ਘਰ ਦੀ ਰੋਟੀ ਤੇ ਚਲਾਣੀ ਹੈ ਨਾ, ਹੱਕ ਹਲਾਲ ਦੀ ਚਲਾਣੀ, ਹੱਕ ਸੱਚ ਬਾਬਾ ਨਾਨਕ ਦਾ ਸਿੱਖਾਂ ਤੇ ਉਹਦੇ ਪੂਰਨਿਆਂ ਤੇ ਚੱਲਾਂਗਾ ਨਾ। ਕੋਈ ਇੱਕ ਬੰਦਾ ਕਹਿ ਦੇ ਕਿ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ 'ਚੋਂ ਕੋਈ ਦੁਕਾਨ ਚੱਲੀ, ਕੋਈ ਰੇਤੇ ਦੀ ਖੱਡ ਸੀ, ਕੈਂਸਰ ਦਾ ਇਲਾਜ ਹੋਣਾ ਸੀ, ਮੇਰੇ ਕੋਲ ਓਨੇ ਪੈਸੇ ਨਹੀਂ ਸੀ ਕਿ ਮੈਂ ਉਹਨੂੰ ਵਿਦੇਸ਼ ਲਿਜਾ ਸਕਦਾ। हाँ भाई, एक हाई कमांड है, पार्टियां चलाने वाले लोग हैं, जो उनकी मर्जी है वही सत्य है।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਨਵਜੋਤ ਸਿੰਘ ਸਿੱਧੂ ਜੋ ਕਿ ਕਾਫੀ ਸਮੇਂ ਤੋਂ ਚੁੱਪ ਸੀ ਤੇ ਉਹਨਾਂ ਵੱਲੋਂ ਹੁਣ ਚੁੱਪੀ ਤੋੜੀ ਗਈ ਹੈ ਤੇ ਰਾਜਨੀਤੀ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ। ਅੱਜ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਦੇ ਵਿੱਚ ਪਹੁੰਚਦੇ ਨੇ ਤੇ ਰੌਣਕਾਂ ਲਗਾਉਂਦੇ ਨੇ ਤੇ ਦੁਕਾਨਾਂ ਦੇ ਵਿੱਚ ਜਾਂਦੇ ਨੇ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਉੱਥੇ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਕਿਹਾ ਗਿਆ ਕਿ ਰਾਜਨੀਤੀ ਦੀ ਮੈਂ ਸੇਵਾ ਕਰਦਾ ਰਹਾਂਗਾ, ਮੈਂ ਰਾਜਨੀਤੀ ਦੇ ਵਿੱਚੋਂ ਕੁਝ ਨਹੀਂ ਕਮਾਇਆ। ਤੇ ਹੋਰ ਕੀ ਉਹਨਾਂ ਨੇ ਗੱਲਬਾਤ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹੋ ਜਿਹਾ ਨਹੀਂ ਹੈ ਕਿ ਇਹ ਨਵਾਂ ਅਵਤਾਰ ਹੈ, ਇਹ ਜਾਮੇ ਮੈਂ ਪਹਿਲਾਂ ਪਾ ਚੁੱਕਿਆ, ਲੇਕਿਨ ਘਰ ਦੀ ਰੋਟੀ ਤੇ ਚਲਾਣੀ ਹੈ ਨਾ, ਹੱਕ ਹਲਾਲ ਦੀ ਚਲਾਣੀ, ਹੱਕ ਸੱਚ ਬਾਬਾ ਨਾਨਕ ਦਾ ਸਿੱਖਾਂ ਤੇ ਉਹਦੇ ਪੂਰਨਿਆਂ ਤੇ ਚੱਲਾਂਗਾ ਨਾ, ਹਮੇਸ਼ਾ ਚੱਲਾਂਗਾ। ਕੋਈ ਇੱਕ ਬੰਦਾ ਕਹਿ ਦੇ ਕਿ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ 'ਚੋਂ ਕੋਈ ਦੁਕਾਨ ਚੱਲੀ, ਕੋਈ ਰੇਤੇ ਦੀ ਖੱਡ ਸੀ ਕੋਈ ਦੱਸ, ਕੋਈ ਬਿਜ਼ਨਸ, ਕੋਈ ਦੁਕਾਨ ਮੇਰੀ ਕਿਸੇ ਪਾਸੇ ਹੋਵੇ ਦੱਸ ਮੈਨੂੰ।
ਕੋਈ ਪੱਤੀ ਨਹੀਂ।
ਨਹੀਂ ਹੈ ਨਾ। ਜਿੱਦਣ ਨੋਨੀ ਦੀ ਕੈਂਸਰ ਦਾ ਇਲਾਜ ਹੋਣਾ ਸੀ, ਮੇਰੇ ਕੋਲ ਓਨੇ ਪੈਸੇ ਨਹੀਂ ਸੀ ਕਿ ਮੈਂ ਉਹਨੂੰ ਵਿਦੇਸ਼ ਲੈ ਜਾ ਸਕਦਾ, ਸਮਝਾ? मेरे पास उतने पैसे नहीं थे कि मैं उसे विदेश ले जा सकता। हाँ? तब मैंने सोचा कि भाई अगर मैं लोगों का भला कर सकता हूं, बहुत बढ़िया, दुनिया इधर हो जाए उधर हो जाए, मुझे नींव में चिण दे कोई, राइट, मुझे कोई जिक्र नहीं। और वैसे भी जब बेटा पैदा होता है ना घर में, तो घर की नींव जो है ना वो रोती है। घर की नींव रोती है क्यों? वो कहती है अगर अच्छा हुआ तो तोड़ के दोबारा बनाएगा, अगर बुरा हुआ तो गल जाएंगी। ਅਸੀਂ ਤੇ ਤੋੜ ਕੇ ਨਵਾਂ ਸਿਸਟਮ ਬਣਾਉਣ ਆਏ ਸੀ, ਤੇ ਜੇ ਧੰਦਾ ਹੀ ਕਰਨਾ ਸੀ ਫਿਰ ਰਾਜਨੀਤੀ ਕੀ ਕੀ ਲੈਣਾ ਸੀ ਰਾਜਨੀਤੀ ਤੋਂ? ਜਿਸ ਦਿਨ ਲੋਕਾਂ ਦਾ ਭਲਾ ਕਰਨ ਨੂੰ ਕੋਈ ਕਹੇਗਾ ਨੀਹਾਂ ਚਿਣ ਦੇ, ਕੁਝ ਨਹੀਂ ਚਾਹੀਦਾ। यहाँ पॉलिसी पे कोई ध्यान नहीं है, ठीक है। माफिया के सारे सरपरस्त हैं, पिछले 30 साल में जितनी आई सरकारें, ठीक है, वो सब माफिया चलाते रहे। 70-80 हजार करोड़ रुपया, सिद्धू वहीं खड़ा है, जबान नहीं बदली सिद्धू की। 15 साल जितनी देर राजनीति में वही है ना, पॉलिसी बदली। किसी ने पॉलिसी दी है कोई? किसी का कोई प्रोग्राम है सिवाय एक दूसरे को गाली देने के लिए? सिद्धू ऊंची बोलता है, वो थोड़ी पॉलिसी दसो, लोगों की जिंदगी बदलोगे कैसे?
ਸਿੱਧੂ ਸਾਹਿਬ, ਲੋਕਾਂ ਨੇ ਪੈਸੇ ਕਮਾਏ, ਤੁਸੀਂ ਕਿੰਨੇ ਪੈਸੇ ਗਵਾਏ ਰਾਜਨੀਤੀ 'ਚ?
ਮੈਂ ਸਾਰੇ ਹੀ ਗਵਾਏ ਆ, ਮੈਂ ਤੈਨੂੰ ਸੱਚੀ ਗੱਲ, ਲੇਕਿਨ ਇੱਕ ਦੇਖੋ, ਮੈਂ ਤੈਨੂੰ ਮੇਰੀ ਗੱਲ ਨੂੰ ਸੁਣੋ, ਮੈਂ ਹਮੇਸ਼ਾ ਕਹਿਣਾ
ਮੈਂ ਇਸੇ ਕਰਕੇ ਪੁੱਛ ਰਿਹਾ, ਇਹ ਸਵਾਲ ਨਾ ਸਿਰਫ ਤੁਸੀਂ ਇੱਕ ਪੋਲੀਟੀਸ਼ੀਅਨ ਹੋ ਜਿਹਨੂੰ ਕੀਤਾ ਜਾ ਸਕਦਾ।
शतरंज का वजीर हो, इंसान का ज़मीर हो, गिर गया तो खेल खत्म। ज़मीर गिरने नहीं दिया, ईमान बिकने नहीं दिया, ठीक है, और किरदार से समझौता नहीं किया। कैरेक्टर क्राइसिस है। ਜਦ ਤੱਕ ਕੋਈ ਇਮਾਨਦਾਰ ਬੰਦਾ ਇਸ ਮਾਫੀਏ ਨੂੰ ਮਾਰਦਾ ਨਹੀਂ, ਇਸ ਮਾਫੀਏ ਨੂੰ ਹਰ ਬੰਦਾ ਸਪੋਰਟ ਕਰਦਾ ਹੈ, ਉਹ ਚੋਂ ਅੱਧਾ ਲੈ ਕੇ ਪਾਸੇ ਹੋ ਜਾਂਦਾ ਹੈ। ਸੂਬੇ ਦੇ 60-70 ਹਜ਼ਾਰ ਕਰੋੜ ਮੈਂ ਕਿੰਨੇ ਸਾਲ ਦਾ ਕਹਿੰਦਾ ਆਇਆ, ਕਿਹਨੇ ਰੋਕਿਆ ਇਹ? ਕਿਹਨੇ ਪਾਲਿਸੀ ਦਿੱਤੀ ਹੈ? ਫਿਰ ਪਾਲਿਸੀ ਦੇ ਨਾਲ ਬਜਟ ਦੇਣਾ ਪਊ ਵੀ ਇੰਨੇ ਪੈਸੇ ਕਹਾਂ ਸੇ ਆਏਂਗੇ? ਕੋਈ ਬਰੋਟਾ ਲੱਗਿਆ ਕਿਸੇ ਦਾ ਪੱਟ ਕੇ? ਕਰਜ਼ੇ ਲੈਂਦੇ ਆ, ਸਰਕਾਰਾਂ ਚਲਾਉਂਦੇ ਆ। तो इसलिए मेरी मिशन है राजनीति और मेरा इश्क है पंजाब। इश्क बदले में कुछ मांगता नहीं, ਪਰ ਇਸ਼ਕ ਰੱਬ ਨਾਲ ਵੀ ਹੋ ਸਕਦਾ ਹੈ, ਇਸ਼ਕ ਕਿਸੇ ਮੋਹਤਰਮਾ ਨਾਲ ਵੀ ਹੋ ਸਕਦਾ ਹੈ। ਨਹੀਂ, ਸੁਧਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਸੁਧਾਰ ਤਾਂ ਹੀ ਸਕਦਾ। ਦੇਖੋ ਨਾ, ਮੈਂ ਕ੍ਰਿਕਟ ਖੇਡਦਾ, ਮੈਂ ਕਮੈਂਟਰੀ ਕਰਦਾ, मैं मतलब मोटिवेशनल टॉक्स करता हूँ, मैं ऐसी एक कमाल की मतलब मेरे ऊपर कृपा है परमात्मा की, वहाँ मैं किसी पे निर्भर नहीं हूँ।
ਸੋ ਜਿੱਦਾਂ ਕਿ ਰਾਜਨੀਤੀ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਵੱਲੋਂ ਕੀ ਗੱਲਾਂ ਕੀਤੀਆਂ ਗਈਆਂ ਨੇ ਤੇ ਉਹਨਾਂ ਕਿਹਾ ਕਿ ਜਿਹੜੀ ਹਾਈ ਕਮਾਂਡ ਹੁੰਦੀ ਆ, ਉਹ ਪਾਰਟੀਆਂ ਚਲਾਉਂਦੀਆਂ ਨੇ, ਉਹਨਾਂ ਦਾ ਫੈਸਲਾ ਜੋ ਵੀ ਕਰਨਾ ਨਹੀਂ ਕਰਨਾ, ਪਰ ਮੈਂ ਸੇਵਾ ਕਰਦਾ ਰਹਾਂਗਾ, ਮੈਂ ਆਪਣਾ ਪਰਿਵਾਰ ਵੀ ਚਲਾਉਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।